Welcome to Punjabi Job Studios Educational Channel.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ anganwadi bharti ਦੋ ਹਜ਼ਾਰ ਪੱਚੀ ਸੰਬੰਧੀ ਵਰਕਰਾਂ ਦੀ ਜੋ ਮੈਰਿਟ ਨਿਕਲਣੀ ਹੈ, ਉਸ ਦੇ ਵਿਸ਼ੇ ਦੇ ਵਿੱਚ ਗੱਲ ਕਰਾਂਗੇ। ਆਪਾਂ ਗੱਲ ਕਰਾਂਗੇ ਵੀ ਵਰਕਰਾਂ ਦੀ ਮੈਰਿਟ ਕਿੱਦਾਂ ਕੱਢਣੀ ਹੈ। ਜਿੱਦਾਂ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੈਲਪਰਾਂ ਦੀ ਮੈਰਿਟ ਕੱਢਣ ਬਾਰੇ ਦੱਸਿਆ ਸੀਗਾ, ਦੱਸਿਆ ਸੀ ਵੀ ਕਿੱਦਾਂ ਤੁਸੀਂ ਆਪਣੀ ਮੈਰਿਟ ਚੈੱਕ ਕਰ ਸਕਦੇ ਹੋ ਹੈਲਪਰ ਦੀ, ਤੇ ਉਸ ਉਸੇ ਤਰ੍ਹਾਂ ਹੀ ਆਪਾਂ ਅੱਜ ਵਰਕਰ ਦੀ ਮੈਰਿਟ ਕੱਢਣ ਬਾਰੇ ਤੁਹਾਨੂੰ ਦੱਸਾਂਗੇ ਵੀ ਤੁਸੀਂ ਵਰਕਰ ਦੀ ਮੈਰਿਟ ਕਿੱਦਾਂ ਕੱਢ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਹੁਣ ਆਪਾਂ ਵਧਦੇ ਹਾਂ ਜਾਣਕਾਰੀ ਦੇ ਵੱਲ ਅਤੇ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਹਾਂਜੀ, ਹੁਣ ਆਪਾਂ ਦੇਖਦੇ ਹਾਂ anganwadi bharti ਦੋ ਹਜ਼ਾਰ ਪੱਚੀ ਦੀ ਮੈਰਿਟ ਕਿਵੇਂ ਕੱਢਣੀ ਹੈ ਵਰਕਰ ਦੀ ਪੋਸਟ ਦੀ। ਤਾਂ ਵਰਕਰ ਦੀ ਪੋਸਟ ਦੀ ਜੋ ਦਸਵੀਂ ਦੀ ਕਲਾਸ ਹੋਵੇਗੀ, ਉਹ ਪੰਜ ਨੰਬਰਾਂ ਦੀ ਹੋਵੇਗੀ, ਬਾਰ੍ਹਵੀਂ ਦੀ ਕਲਾਸ ਪੰਜ ਨੰਬਰਾਂ ਦੀ ਹੋਵੇਗੀ, ਗ੍ਰੈਜੂਏਸ਼ਨ ਪੱਚੀ ਨੰਬਰਾਂ ਦੀ ਹੋਵੇਗੀ, ਬੀਐਡ, ਈਟੀਟੀ, ਡੀਐਲਐਡ ਜਾਂ ਇਸ ਦੇ ਬਰਾਬਰ ਦੀ ਯੋਗਤਾ ਦਸ ਨੰਬਰਾਂ ਦੀ ਹੋਵੇਗੀ। ਅਗਰ ਤੁਸੀਂ ਵਿਡੋ, ਡਾਈਵੋਰਸਡ ਜਾਂ ਪੰਜ ਸਾਲਾਂ ਤੋਂ ਪਲੱਸ ਸੈਪਰੇਟ ਹੋ ਆਪਦੇ ਹਸਬੈਂਡ ਤੋਂ, ਤਾਂ ਪੰਜ ਨੰਬਰਾਂ ਦੀ ਹੋਵੇਗੀ। ਪਿੰਡ ਦੀ ਨੂੰਹ ਦੀ ਤਿੰਨ ਨੰਬਰਾਂ ਦੀ ਹੋਵੇਗੀ। ਫੋਰ ਐਗਜ਼ਾਮਪਲ, ਜੇਕਰ ਤੁਹਾਡੇ ਦਸਵੀਂ ਚੋਂ ਸੱਠ ਪਰਸੈਂਟ ਨੰਬਰ ਨੇ ਅਤੇ ਬਾਰ੍ਹਵੀਂ ਚੋਂ ਪਝੱਤਰ ਪਰਸੈਂਟ ਨੰਬਰ ਨੇ, ਗ੍ਰੈਜੂਏਸ਼ਨ ਦੇ ਵਿੱਚੋਂ ਪੈਂਹਠ ਪਰਸੈਂਟ ਨੰਬਰ ਨੇ, ਫੋਰ ਐਗਜ਼ਾਮਪਲ ਬੀਐਡ, ਈਟੀਟੀ ਜਾਂ ਇਸ ਦੇ ਬਰਾਬਰ ਦੀ ਯੋਗਤਾ ਦਾ ਪਚਵੰਜਾ ਪਰਸੈਂਟ ਨੰਬਰ ਨੇ, ਤਾਂ ਇਸ ਦੀ ਮੈਰਿਟ ਇੱਦਾਂ ਕੱਢਣੀ ਹੈ। ਦਸਵੀਂ ਦੇ ਪਰਸੈਂਟੇਜ ਲਾ ਕੇ ਆਪਣੇ ਇਹਨੂੰ ਡਿਵਾਈਡ ਕਰ ਲੈਣਾ ਹੈ ਸੌ ਦੇ ਨਾਲ ਅਤੇ ਇੰਟੂ ਕਰ ਲੈਣਾ ਹੈ ਜਿੰਨੇ ਨੰਬਰਾਂ ਦੀ ਤੁਹਾਡੀ ਦਸਵੀਂ ਦੀ ਮੈਰਿਟ ਸੀ, ਪੰਜ ਨੰਬਰ, ਪੰਜ ਨੰਬਰਾਂ ਦੇ ਨਾਲ ਇੰਟੂ ਕਰਕੇ ਇਸ ਤੋਂ ਬਾਅਦ ਬਾਰ੍ਹਵੀਂ ਦੇ ਪਰਸੈਂਟੇਜ ਲਿਖ ਲੈਣੇ ਨੇ। ਪਰਸੈਂਟੇਜ ਬਾਰ੍ਹਵੀਂ ਦੇ ਵਿੱਚੋਂ ਪਝੱਤਰ ਪਰਸੈਂਟ ਜਿਵੇਂ ਆਏ ਸੀ, ਇੰਟੂ ਡਿਵਾਈਡ ਬਾਏ ਸੌ ਕਰ ਦੇਣਾ ਹੈ ਤੇ ਇੰਟੂ ਪੰਜ ਕਰ ਦੇਣਾ ਹੈ। ਗ੍ਰੈਜੂਏਸ਼ਨ ਦੇ ਆਪਦੇ ਪਰਸੈਂਟੇਜ ਲਿਖ ਲੈਣੀ ਹੈ, ਡਿਵਾਈਡ ਬਾਏ ਸੌ ਕਰ ਲੈਣਾ ਹੈ। ਗ੍ਰੈਜੂਏਸ਼ਨ ਜੋ ਸੀਗੀ ਤੁਹਾਡੀ ਪੱਚੀ ਨੰਬਰਾਂ ਦੀ ਸੀ, ਤਾਂ ਇਸ 'ਤੇ ਇੱਥੇ ਪੱਚੀ ਲਿਖ ਲੈਣਾ ਹੈ ਅਤੇ ਬੀਐਡ, ਈਟੀਟੀ, ਡੀਐਲਐਡ ਜਾਂ ਇਸ ਦੇ ਬਰਾਬਰ ਦੀ ਯੋਗਤਾ ਜਿੰਨੇ ਪਰਸੈਂਟ ਸੀਗੇ ਉਨੇ ਪਰਸੈਂਟ ਲਿਖ ਕੇ ਡਿਵਾਈਡ ਕਰਕੇ ਸੌ ਦੇ ਨਾਲ ਇੰਟੂ ਜਿੰਨੇ ਨੰਬਰਾਂ ਦੀ ਇਹ ਦਸ ਨੰਬਰਾਂ ਦੀ ਸੀ, ਤਾਂ ਦਸ ਨੰਬਰ ਲਿਖ ਲੈਣੇ ਹੈ, ਦਸ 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 ਲਿਖ ਲੈਣਾ ਹੈ। ਅਤੇ ਅਗਰ ਤੁਸੀਂ ਵਿਡੋ, ਡਾਈਵੋਰਸ ਜਾਂ ਸੈਪਰੇਟ ਰਹਿੰਦੇ ਹੋ ਹਸਬੈਂਡ ਤੋਂ ਪੰਜ ਸਾਲਾਂ ਤੋਂ ਪਲੱਸ, ਤਾਂ ਇਸ ਦੇ ਪੰਜ ਨੰਬਰ ਲੱਗਣੇ ਹੀ ਲੱਗਣੇ ਨੇ, ਅਗਰ ਇਹ ਤਿੰਨੇ ਕੰਡੀਸ਼ਨਾਂ ਦੇ ਵਿੱਚੋਂ ਕੋਈ ਇੱਕ ਕੰਡੀਸ਼ਨ ਤੁਹਾਡੇ 'ਤੇ ਲਾਗੂ ਹੁੰਦੀ ਹੈ। ਅਗਰ ਤੁਸੀਂ ਪਿੰਡ ਦੀ ਨੂੰਹ ਹੋ ਤਾਂ ਇਸ ਦੇ ਤਿੰਨ ਨੰਬਰ ਲੱਗਣੇ ਨੇ। ਅਗਰ ਤੁਸੀਂ ਵਿਡੋ ਹੋ, ਯਾਨੀ ਕਿ ਵਿਧਵਾ ਹੋ, ਤਾਂ ਅਤੇ ਤੁਸੀਂ ਪਿੰਡ ਦੀ ਨੂੰਹ ਹੋ, ਤਾਂ ਇਹ ਤੁਹਾਡੇ ਪੰਜ ਨੰਬਰ ਵੀ ਲੱਗਣਗੇ ਅਤੇ ਤਿੰਨ ਨੰਬਰ ਲੱਗਣੇ ਹੀ ਲੱਗਣੇ ਨੇ। ਅਗਰ ਤੁਸੀਂ ਤਿੰਨ ਨੰਬਰ ਫਿਰ ਲੱਗਣਗੇ ਅਗਰ ਤੁਸੀਂ ਸਹੁਰੇ ਪਿੰਡ ਰਹਿੰਦੇ ਹੋ, ਮਤਲਬ ਆਪਦੇ ਸਹੁਰੇ ਪਿੰਡ ਹੀ ਰਹਿੰਦੇ ਹੋ, ਵਿਧਵਾ ਹੋ ਪਰ ਸਹੁਰੇ ਪਿੰਡ ਰਹਿੰਦੇ ਹੋ ਅਤੇ ਤੁਹਾਡੇ ਕੋਲੇ ਰੈਜ਼ੀਡੈਂਸ ਸਰਟੀਫਿਕੇਟ ਹੈ, ਵਿਡੋ ਹੋ ਤੁਸੀਂ, ਵਿਧਵਾ ਹੋ, ਸਹੁਰੇ ਪਿੰਡ ਰਹਿੰਦੇ ਹੋ ਅਤੇ ਤੁਹਾਡੇ ਕੋਲੇ ਰੈਜ਼ੀਡੈਂਸ ਸਰਟੀਫਿਕੇਟ ਹੈ, ਅਤੇ ਵਿਧਵਾ ਹੋਣ ਦੇ ਤਾਂ ਤੁਹਾਨੂੰ ਪੰਜ ਨੰਬਰ ਮਿਲਣੇ ਹੀ ਮਿਲਣੇ ਨੇ ਅਤੇ ਇਹ ਤਿੰਨ ਨੰਬਰ ਜੋ ਪਿੰਡ ਦੀ ਨੂੰਹ ਵਾਲੇ ਤਿੰਨ ਨੰਬਰ ਨੇ, ਇਹ ਤੁਹਾਨੂੰ ਫਿਰ ਮਿਲਣਗੇ ਅਗਰ ਤੁਸੀਂ ਸਹੁਰੇ ਪਿੰਡ ਰਹਿੰਦੇ ਹੋ ਅਤੇ ਸਹੁਰੇ ਪਿੰਡ ਦਾ ਹੀ ਤੁਹਾਡੇ ਕੋਲ ਰੈਜ਼ੀਡੈਂਸ ਸਰਟੀਫਿਕੇਟ ਹੈ, ਫਿਰ ਹੀ ਤੁਹਾਨੂੰ ਤਿੰਨ ਨੰਬਰ ਐਕਸਟਰਾ ਮਿਲ ਮਿਲਣਗੇ। ਅਤੇ ਜੇਕਰ ਤੁਹਾਡੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਕੰਡੀਸ਼ਨ ਲਾਗੂ ਹੁੰਦੀ ਹੈ ਤਾਂ ਤੁਹਾਨੂੰ ਸਿਰਫ ਪੰਜ ਨੰਬਰ ਹੀ ਮਿਲਣਗੇ, ਆਹ ਤਿੰਨ ਨੰਬਰ ਤੁਹਾਨੂੰ ਨਹੀਂ ਮਿਲਣੇ। ਜੇਕਰ ਇਹਨਾਂ ਤਿੰਨਾਂ ਕੰਡੀਸ਼ਨਾਂ ਦੇ ਵਿੱਚੋਂ ਕੋਈ ਵੀ ਕੰਡੀਸ਼ਨ ਲਾਗੂ ਨਹੀਂ ਹੁੰਦੀ ਤੁਹਾਡੇ ਤੇ ਅਤੇ ਤੁਸੀਂ ਪਿੰਡ ਦੀ ਨੂੰਹ ਹੋ, ਤਾਂ ਤੁਹਾਡੇ ਤਿੰਨ ਨੰਬਰ ਮਿਲਣਗੇ ਤੁਹਾਨੂੰ। ਜੇਕਰ ਤੁਸੀਂ ਮੈਰਿਡ ਹੋ ਅਤੇ ਪਿੰਡ ਦੀ ਨੂੰਹ ਹੋ, ਤਿੰਨ ਨੰਬਰ ਵੀ ਤੁਹਾਨੂੰ ਫਿਰ ਹੀ ਮਿਲਣਗੇ ਅਤੇ ਅਗਰ ਤੁਸੀਂ ਰੈਜ਼ੀਡੈਂਸ ਸਰਟੀਫਿਕੇਟ ਪੇਸ਼ ਕਰਦੇ ਹੋ। ਹੁਣ ਤੁਸੀਂ ਆਪਣੀ ਜੋ ਵੀ ਮੈਰਿਟ ਨੋਟ ਕੀਤੀ ਹੈ, ਉਹਨੂੰ ਟੋਟਲ ਕਰ ਲਿਓ। ਜਿਵੇਂ ਕਿ ਦਸਵੀਂ ਦੇ ਜੋ ਮੈਰਿਟ ਹੈ, ਉਹ ਤੁਹਾਡੀ ਸੱਠ ਨੰਬਰਾਂ ਦੇ ਹਿਸਾਬ ਨਾਲ ਤਿੰਨ ਨੰਬਰ ਬਣ ਚੁੱਕੇ ਨੇ, ਬਾਰ੍ਹਵੀਂ ਦੇ ਪਝੱਤਰ ਪਰਸੈਂਟ ਦੇ ਹਿਸਾਬ ਨਾਲ ਤਿੰਨ ਪੁਆਇੰਟ ਪਝੱਤਰ ਬਣ ਚੁੱਕੇ ਨੇ, ਗ੍ਰੈਜੂਏਸ਼ਨ ਦੇ ਪੈਂਹਠ ਪਰਸੈਂਟ ਦੇ ਹਿਸਾਬ ਨਾਲ ਤੁਹਾਡੀ ਜੋ ਮੈਰਿਟ ਹੈ ਉਹ ਸੋਲਾਂ ਪੁਆਇੰਟ ਪੱਚੀ ਬਣ ਚੁੱਕੀ ਹੈ ਅਤੇ ਬੀਐਡ, ਈਟੀਟੀ, ਡੀਐਲਐਡ ਦੇ ਪਚਵੰਜਾ ਪਰਸੈਂਟ ਦੇ ਹਿਸਾਬ ਨਾਲ ਤੁਹਾਡੇ ਪੰਜ ਪੁਆਇੰਟ ਪੰਜ ਅੰਕ ਬਣ ਚੁੱਕੇ ਨੇ। ਬਾਕੀ ਤੁਸੀਂ ਇਹਨਾਂ ਤਿੰਨਾਂ ਦੇ ਵਿੱਚੋਂ ਦੇਖ ਲਿਓ ਵੀ ਇੱਕ ਕੋਈ ਕੰਡੀਸ਼ਨ ਲਾਗੂ ਹੁੰਦੀ ਹੈ ਤਾਂ ਪੰਜ ਨੰਬਰ ਹੋਣਗੇ, ਅਗਰ ਤੁਸੀਂ ਪਿੰਡ ਦੀ ਨੂੰਹ ਹੋ ਤਾਂ ਉਸਦੇ ਤਿੰਨ ਨੰਬਰ ਹੋਣਗੇ। ਸਿਰਫ ਰੈਜ਼ੀਡੈਂਸ ਸਰਟੀਫਿਕੇਟ ਦਿਖਾਉਣ ਦੇ ਹੀ ਤੁਹਾਨੂੰ ਤਿੰਨ ਨੰਬਰ ਮਿਲਣੇ ਨੇ। ਅਗਰ ਤੁਸੀਂ ਤੁਹਾਡੀ ਤੁਸੀਂ ਡਾਈਵੋਰਸ ਹੋ ਜਾਂ ਸੈਪਰੇਟ ਹੋ ਤਾਂ ਸਿਰਫ ਪੰਜ ਨੰਬਰ ਲੱਗਣੇ ਨੇ, ਆਹ ਤਿੰਨ ਨੰਬਰ ਤੁਹਾਡੇ ਨਹੀਂ ਲੱਗਣੇ। ਅਗਰ ਇਹ ਤਿੰਨੇ ਕੰਡੀਸ਼ਨਾਂ ਤੁਹਾਡੇ ਤੇ ਲਾਗੂ ਨਹੀਂ ਹੁੰਦੀਆਂ ਤਾਂ ਇਹ ਪੰਜ ਨੰਬਰ ਤੁਹਾਨੂੰ ਨਹੀਂ ਮਿਲਣੇ, ਸਿਰਫ ਤਿੰਨ ਨੰਬਰ ਮਿਲਣਗੇ ਪਿੰਡ ਦੀ ਨੂੰਹ ਹੋਣ ਦੇ। ਜੇਕਰ ਤੁਸੀਂ ਮੈਰਿਡ ਹੋ ਅਤੇ ਰੈਜ਼ੀਡੈਂਸ ਸਰਟੀਫਿਕੇਟ ਆਪਣਾ ਪੇਸ਼ ਕਰਦੇ ਹੋ ਤਾਂ ਹੀ ਤਿੰਨ ਨੰਬਰ ਐਕਸਟਰਾ ਮਿਲਣਗੇ। ਬਾਕੀ ਤੁਸੀਂ ਇਸ ਦਾ ਫਾਰਮੂਲਾ ਜੋ ਹੈ ਉਹ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ। ਦਸਵੀਂ ਦੇ ਜੋ ਪੰਜ ਨੰਬਰ ਨੇ, ਬਾਰ੍ਹਵੀਂ ਦੇ ਵੀ ਇਸੇ ਤਰ੍ਹਾਂ ਹੀ ਪੰਜ ਨੰਬਰ ਨੇ, ਗ੍ਰੈਜੂਏਸ਼ਨ ਦੇ ਪੱਚੀ ਨੰਬਰ ਨੇ, ਬੀਐਡ, ਈਟੀਟੀ, ਡੀਐਲਐਡ ਇਸ ਦੇ ਦਸ ਨੰਬਰ ਨੇ। ਜਿਵੇਂ ਕਿ ਮੈਂ ਹੈਲਪਰ ਦੇ ਵਿੱਚ ਦੱਸਿਆ ਸੀ ਵੀ ਗ੍ਰੈਜੂਏਸ਼ਨ ਤੱਕ ਦੇ ਹੀ ਨੰਬਰ ਲੱਗਣੇ ਨੇ। ਅਗਰ ਤੁਸੀਂ ਬੀਐਡ, ਈਟੀਟੀ, ਡੀਐਲਐਡ ਵਗੈਰਾ ਕੀਤੀ ਹੈ, ਕੋਈ ਵੀ ਗ੍ਰੈਜੂਏਸ਼ਨ ਤੋਂ ਬਾਅਦ ਪੜ੍ਹਾਈ ਕੀਤੀ ਹੈ ਪੋਸਟ ਗ੍ਰੈਜੂਏਸ਼ਨ, ਤਾਂ ਹੈਲਪਰ ਦੇ ਵਿੱਚ ਉਸਦੇ ਨੰਬਰ ਨਹੀਂ ਲੱਗਣੇ। ਉਸਦੇ ਵਿੱਚ ਹੈਲਪਰ ਦੇ ਵਿੱਚ ਸਿਰਫ ਗ੍ਰੈਜੂਏਸ਼ਨ ਤੱਕ ਦੇ ਹੀ ਨੰਬਰ ਲੱਗਣੇ ਨੇ। ਇਹ ਇਸ ਦੇ ਵਿੱਚ ਵਰਕਰ ਦੇ ਵਿੱਚ ਅਗਰ ਤੁਸੀਂ ਬੀਐਡ, ਈਟੀਟੀ, ਡੀਐਲਐਡ ਕੀਤੀ ਹੈ ਤਾਂ ਇਸ ਦੇ ਵੀ ਨੰਬਰ ਅਲੱਗ ਤੋਂ ਲੱਗਣਗੇ। ਅੱਗੇ ਵਿਧਵਾ, ਤਲਾਕਸ਼ੁਦਾ, ਐਨ ਆਰ ਆਈ ਦੁਆਰਾ ਛੱਡੀ ਨਿਆਸ਼ਰਿਤ ਔਰਤ ਜਾਂ ਪੰਜ ਸਾਲਾਂ ਤੋਂ ਵੱਖਰੇ ਤੌਰ 'ਤੇ ਰਹਿ ਰਹੀ ਔਰਤ, ਇਸ ਦੇ ਪੰਜ ਨੰਬਰ ਲੱਗਣੇ ਨੇ ਅਤੇ ਅਗਰ ਤੁਸੀਂ ਪਿੰਡ ਦੀ ਨੂੰਹ ਹੋ ਤਾਂ ਇਸ ਦੇ ਤਿੰਨ ਨੰਬਰ ਲੱਗਣੇ ਨੇ। ਅੱਗੇ ਜੀ ਇੰਟਰਵਿਊ ਦੇ ਅੰਕ ਤੁਸੀਂ ਆਪਣੀ ਮੈਰਿਟ ਦੇ ਵਿੱਚ ਨਹੀਂ ਜੋੜਨੇ, ਕਿਉਂਕਿ ਇੰਟਰਵਿਊ 'ਤੇ ਇੰਟਰਵਿਊ ਦੇ ਅੰਕ ਜੋ ਨੇ ਉਹ ਇੰਟਰਵਿਊ ਲੈਣ ਵਾਲੇ 'ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਇੰਟਰਵਿਊ ਕਿੱਦਾਂ ਦੇ ਰਹੇ ਹੋ ਅਤੇ ਉਹਨਾਂ ਨੇ ਤੁਹਾਡੇ ਨੰਬਰ ਕਿੰਨੇ ਲਗਾਉਣੇ ਨੇ। ਇੰਟਰਵਿਊ ਦੇ ਪੰਜ, ਟੋਟਲ ਪੰਜ ਨੰਬਰ ਹੋਣਗੇ, ਉਹਦੇ ਵਿੱਚੋਂ ਤੁਹਾਡੇ ਕਿੰਨੇ ਨੰਬਰ ਲੱਗਣੇ ਨੇ ਉਹ ਤੁਹਾਡੀ ਇੰਟਰਵਿਊ 'ਤੇ ਡਿਪੈਂਡ ਕਰਦਾ ਹੈ। ਤਾਂ ਇਸ ਹਿਸਾਬ ਨਾਲ ਜੋ ਵਰਕਰ ਦੀ ਜੋ ਮੈਰਿਟ ਹੈ, ਉਹ ਵੀ ਟੋਟਲ ਪਚਵੰਜਾ ਨੰਬਰਾਂ ਦੀ ਹੋਵੇਗੀ। ਤੇ ਆਪਣੀ ਮੈਰਿਟ ਨੂੰ ਕੱਢਣ ਦਾ ਤਰੀਕਾ ਵੀ ਬਹੁਤ ਸੌਖਾ ਹੈ। ਪਹਿਲਾਂ ਵਾਂਗੂ ਆਪਣੇ ਪਰਸੈਂਟੇਜ ਡਿਵਾਈਡ ਕਰ ਲਿਓ ਸੌ ਦੇ ਨਾਲ ਅਤੇ ਇੰਟੂ ਕਰ ਲਿਓ ਜਿਹੜੀ ਵੀ ਕਲਾਸ ਦੀ ਤੁਸੀਂ ਜਾਂ ਕੁਆਲੀਫਿਕੇਸ਼ਨ ਦੀ ਤੁਸੀਂ ਮੈਰਿਟ ਕੱਢਣੀ ਹੈ, ਉਹਦੇ ਅੱਗੇ ਜੋ ਨੰਬਰ ਲਿਖੇ ਨੇ ਉਹਨਾਂ ਨੰਬਰਾਂ ਦੇ ਨਾਲ ਇੰਟੂ ਕਰ ਲਿਓ। ਉਸ ਨੂੰ ਟੋਟਲ ਕਰਨ ਤੋਂ ਬਾਅਦ ਜੋ ਤੁਹਾਡੀ ਮੈਰਿਟ ਆਏਗੀ, ਉਸ ਕਲਾਸ ਦੀ ਜਾਂ ਉਸ ਕੁਆਲੀਫਿਕੇਸ਼ਨ ਦੀ ਤੁਹਾਡੀ ਮੈਰਿਟ ਆ ਜਾਵੇਗੀ। ਤਾਂ ਜੀ, ਇਹ ਸੀ ਸਾਰੀ ਜਾਣਕਾਰੀ anganwadi bharti ਦੋ ਹਜ਼ਾਰ ਪੱਚੀ ਸੰਬੰਧੀ ਵਰਕਰ ਦੀ ਮੈਰਿਟ ਕੱਢਣ ਬਾਰੇ ਤੇ ਮੈਰਿਟ ਨੂੰ ਚੈੱਕ ਕਰਨ ਲਈ ਜੋ ਫਾਰਮੂਲਾ ਵਰਤਣਾ ਹੈ, ਉਸ ਦੀ ਸਾਰੀ ਜਾਣਕਾਰੀ। ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।